ਭਗਵੰਤ ਮਾਨ ਸਰਕਾਰ ਨੇ ਕੇਂਦਰ ਸਰਕਾਰ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਦਬਾਅ ਹੇਠ ਤੇ ਕਾਰਪੋਰੇਟ ਦੇ ਦਬਾਅ ਹੇਠ ਤੇ ਕੇਜਰੀਵਾਲ ਜੋ ਸੁਪਰ ਮੁੱਖ ਮੰਤਰੀ ਉਹਦੇ ਨਿਰਦੇਸ਼ਾਂ ਹੇਠ ਜੋ ਵੀ ਪੰਜਾਬ ਚ ਪੁਲਸ ਰਾਜ ਕਾਇਮ ਕੀਤਾ ਵਾ ਘਰਟਾਏ ਆ ਬਲੋਜਰ ਕਲਚਰ ਚਲਾਇਆ ਵਾ ਤੇ ਇਹ ਫਰਜੀ ਫਰਜੀ ਮੁਕਾਬਲੇ ਕਰਕੇ ਜਿਹੜੇ ਆ ਲੋਕਾਂ ਦੇ ਕਤਲ ਕੀਤੇ ਜਾ ਰਹੇ ਆ ਪੁਲਸ ਵੱਲੋਂ ਫੌਜੀ ਫੌਜ ਦੇ ਕਰਨਲ ਨੂੰ ਜਿਸ ਤਰ੍ਹਾਂ ਕੁੱਟਮਾਰ ਕੀਤੀ ਆ 12 ਅਫਸਰਾਂ ਨੇ ਉਹਨਾਂ ਤੇ ਅਜੇ ਤੱਕ ਐਫ ਆਈ ਆਰ ਵੀ ਦਰਜ ਨਹੀਂ ਉਹ ਵੀ ਅਣਪਛਾਤੇਆਂ ਦੇ ਕੀਤੀ ਜਾ ਰਹੀ ਆ ਉਹ ਵੀ ਧਰਨੇ ਤੇ ਬੈਠੇ ਹੋਈ ਉਹਦੇ ਘਰ ਵਾਲੀ ਉਹਦੀ ਆਪਣੀ ਉਹਦੀ ਪਤਨੀ ਕਰਨਲ ਦੀ ਇਸੇ ਤਰੀਕੇ ਨਾਲ ਬਾਕੀ ਪੂਰੇ ਪੰਜਾਬ ਦੇ ਵਿੱਚ ਇੱਕ ਦਮਨ ਚੱਕਰ ਚਲਾਇਆ ਹੋਇਆ ਵਾ ਅਸਾਨਾਂ ਦਾ ਜਿਹੜਾ ਜੋ ਖਨੌਰੀ ਬਾਰਡਰਾਂ ਤੇ ਹੋਇਆ ਸਾਡੇ ਸਾਰੇ ਸਾਹਮਣੇ ਕਿਸ ਤਰੀਕੇ ਨਾਲ ਧੋਖੇ ਨਾਲ ਮੀਟਿੰਗ ਸੱਦ ਕੇ 19 19 ਨੂੰ 19 ਮਾਰਚ ਨੂੰ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋ ਰਹੀ ਸੀ ਉਹਦੇ ਸੱਦ ਕੇ ਇਹਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਨੇ ਉਹਦੇ ਉਹ ਤੋਂ ਬਾਅਦ ਧੋਖੇ ਨਾਲ ਵਿਸ਼ਵਾਸ ਘਾਤ ਕਰਕੇ ਅਤਕਮੀਨਗੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਜੇਲਾਂ ਸੁਟਿਆ ਹੋਇਆ ਸੈਂਕੜੇ ਕਿਸਾਨ ਬੀਬੀਆਂ ਮਜ਼ਦੂਰ ਜਿਹੜੇ ਆਓ ਅੱਜ ਜੇਲਾਂ ਦੇ ਵਿੱਚ ਬੰਦ ਆ ਸਮਾਨ ਪੰਤਾ ਗਿਆ ਵਾ ਸਮ ਟਰਾਲੀਆਂ ਭੰਤੀਆਂ ਗਈਆਂ ਵਾ ਸਮਾਨ ਚੋਰੀ ਕਰਾ ਰਹੀ ਆ ਪੁਲਿਸ ਚੋਰੀ ਆਪ ਕਰ ਰਹੀ ਆ ਪੁਲਿਸ ਇਹੋ ਤਾਂ ਕਿ ਜਿਹੜਾ ਤਣਾੌਰ ਦਾ ਐਮ.ਐਲ.ਏ ਗਰਲਾਲ ਸਿੰਘ ਬੜਾਹਮਾਦੀ ਪਾਰਟੀ ਦਾ ਉਹਦੇ ਭੂਆ ਦੇ ਪੁੱਤ ਸਰੋਂ ਪਿੰਡ ਦੇ ਜਿਹੜਾ ਡਿੰਪਲ ਸਰਪੰਚ ਆ ਉਹਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ ਅੱਜ ਤੱਕ ਪੁਲਿਸ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਰਾਤ ਨੂੰ ਉਸਨੇ ਜਿਹੜੇ ਕਿਸਾਨ ਕੋ ਟਰਾਲੀਆਂ ਲੈਣ ਗਏ ਸੀ ਉਹਨਾਂ ਦੀ ਕੁੱਟਮਾਰ ਕੀਤੀ ਆ ਕੁੱਟਮਾਰ ਕਰਕੇ ਦਰਿੰਦਗੀ ਕੀਤੀ ਆ ਉਲਟਾ ਪਰਚਾ ਵੀ ਉਹਨਾਂ ਤੇ ਦਰਜ ਕਰਾਇਆ ਵਾ ਥਾਣੇ ਦੇ ਵਿੱਚ ਇਹ ਸਾਰੀ ਦਰਿੰਦਗੀ ਪੁਲਸ ਰਾਜ ਜ਼ਬਰ ਭਗਵੰਤ ਮਾਨ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਸਾਰੇ ਲੋਕਾਂ ਦੇ ਸਾਰੇ ਵਰਗਾਂ ਤੇ ਚੱਲ ਰਿਹਾ ਮਜ਼ਦੂਰ ਕੁੱਟੇ ਜਾ ਰਹੇ ਆ ਮਜ਼ਦੂਰ ਕੁੱਟੇ ਜਾ ਰਹੇ ਆ ਇਹ ਸਾਰਾ ਜੋ ਦਮਨ ਚੱਕਰ ਚਲਾਇਆ ਵਾ ਇਹ ਦਮਨ ਚੱਕਰ ਭਗਵੰਤ ਮਾਨ ਨੂੰ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ ਉੱਥੇ ਡਬਊਗਾ ਜਿੱਥੇ ਇਹਨਾਂ ਦਾ ਲੂੰ ਤੱਕ ਵੀ ਨਹੀਂ ਲੱਭੂਗਾ ਇਤਿਹਾਸ ਗਵਾਵਾ ਪੰਜਾਬ ਨਾਬਰੀ ਦਾ ਇਤਿਹਾਸ ਹੈ ਪੰਜਾਬ ਦਾ ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਵਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕੰਢੀ ਪੰਜਾਬ ਵੱਲੋਂ ਦੋਨੋਂ ਫੋਰਮਾਂ ਵੱਲੋਂ ਆਉਣਲੇ ਸਮੇਂ ਚ ਆਉਣਲੇ ਸਮੇਂ ਚ ਨਹੀਂ ਇੱਕ ਦੇ ਦਿਨ ਚ ਠਿੱਕੇ ਸੰਘਰਸ਼ ਦਾ ਆਲਾਨ ਜਿਹੜਾ ਵਾ ਉਹ ਪੰਜਾਬ ਦੀ ਸਰਕਾਰ ਦੇ ਖਿਲਾਫ ਕੀਤਾ ਜਾਣ ਵਾਲਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕੰਢੀ ਪੰਜਾਬ ਵੱਲੋਂ ਅੱਜ ਸ਼ਹੀਦ ਅੰਗਰੇਜ਼ ਅੱਜ ਸ਼ਹੀਦ ਪਗਲ ਸਿੰਘ ਰਾਜਗੁਰੂ ਸਰਦੇਵ ਦੇ ਸ਼ਹੀਦੀ ਦਿਨ ਉੱਤੇ ਜਿਨ੍ਹਾਂ ਨੇ ਆਪਣੀ ਜਾਨ ਦੀ ਉੱਤੇ ਦਿੱਤੀ ਆਪਣੀ ਵਿਚਾਰਧਾਰਾ ਦੇ ਉੱਤੇ ਖੜ ਕੇ ਮਜਰੂਮਾਂ ਦੀ ਵਿਚਾਰਧਾਰਾ ਦੇ ਉੱਤੇ ਖੜ ਕੇ ਗਰੀਬਾਂ ਦੀ ਵਿਚਾਰਧਾਰਾ ਦੇ ਉੱਤੇ ਖੜ ਕੇ ਕਿਸਾਨਾਂ ਮਜ਼ਦੂਰਾਂ ਦਲਤਾਂ ਭਾਈ ਲਾਲੋਂ ਦੀ ਵਿਚਾਰਧਾਰਾ ਉੱਤੇ ਖੜ ਕੇ ਕਿ ਕੋਈ ਇੱਥੇ ਲੁੱਟਣ ਵਾਲਾ ਨਹੀਂ ਚਾਹੀਦਾ ਕੋਈ ਲੁੱਟੇ ਜਾਣ ਵਾਲਾ ਨਹੀਂ ਹੋਣਾ ਚਾਹੀਦਾ ਕੋਈ ਲੁੱਟਣ ਵਾਲਾ ਨਹੀਂ ਹੋਣਾ ਚਾਹੀਦਾ ਇੱਕ ਬਰਾਬਰੀ ਦਾ ਸਮਾਜ ਬਣਾਉਣ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ ਅੱਜ ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕੀਤਾ ਜਾਊਗਾ ਪਰਨ ਕੀਤਾ ਜਾਣਗੇ ਉਹਦੇ ਲਈ ਜੋ ਵੀ ਦੋਨਾਂ ਫਾਰਮ ਵਾਲੋਂ ਫੈਸਲਾ ਆਇਆ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ throipur ਦੇ ਵਿੱਚ ਜ਼ਲਾ ਪਧਰੀ ਕੱਟ ਇਸ ਤਰ੍ਹਾਂ ਹੀ ਬਾਕੀ 18 ਜ਼ਿਲ੍ਹਿਆਂ ਦੇ ਵਿੱਚ ਜੋਨ ਪਧਰੀ ਸੈਂਕੜੇ ਥਾਵਾਂ ਤੇ ਕੱਟ ਕੀਤੇ ਜਾ ਰਹੇ ਆ ਤੇ ਸੰਧਾਂਜਲੀਆਂ ਪੇਟ ਕੀਤੀਆਂ ਜਾਣਗੀਆਂ ਛਿੱਦਾਂ ਨੂੰ ਤੇ ਉਸ ਤੋਂ ਬਾਅਦ ਭਗਵੰਤ ਮਾਨ ਦੇ ਸਰਕਾਰ ਦੇ ਜਿਹੜੇ ਪੁਤਲੇ ਉਹ ਫੂਕੇ ਪੁਤਲੇ ਫੂਕੇ ਰੋਸ ਪ੍ਰਦਰਸ਼ਨ ਸਾਰਿਆਂ ਥਾਵਾਂ ਦੇ ਸੈਂਕੜੇ ਥਾਵਾਂ ਤੇ ਕੀਤੇ ਜਾਣਗੇ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਦੇ ਐਕਸ਼ਨ ਪਲਾਨ ਨੇ ਤੇ ਕੱਲ ਵੀ 24 ਤਰੀਕ ਨੂੰ ਜਿਤਨਾ ਪਹਿਲਾਂ ਐਲਾਨ ਕੀਤਾ ਹੋਇਆ ਕੱਲ ਵੀ ਪੂਰੇ ਪੰਜਾਬ 'ਚ ਪਿੰਡ ਪਧਰੀ ਜਿਹੜੇ ਆ 11 ਪਿੰਡਾਂ 'ਚ ਪੁਤਲੇ ਫੂਕੇ ਰੋਸ ਪ੍ਰਦਰਸ਼ਨ ਕੱਲ ਵੀ ਕੀਤੇ ਜਾਣਗੇ 24 ਤਰੀਕ ਨੂੰ ਉਸ ਤੰਗਾ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ ਜੋ ਮੰਗਾ ਮਨਵਾਉਣ ਤੱਕ ਹਰ ਹਾਲਤ ਤੱਕ ਜਾਰੀ ਰਹੂਗਾ ਇਹਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਫੈਸਲਾ ਵਾ ਕਿ ਜਿਹੜੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਸੰਬੰਧਤ ਪਟਿਆਲਾ ਜੇਲ੍ਹ ਚ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਜਿੰਨੇ ਵੀ ਸਾਡੇ ਜਿਹੜੇ ਕਾਰਕੁਨ ਆਗੂ ਬੀਬੀਆਂ ਜੇਲ੍ਹ ਦੇ ਵਿੱਚ ਆ ਸਰਵਣ ਪੰਦੇਰ ਮੁੱਖ ਆਗੂ ਦੇ ਸਮੇਤ ਇਸੇ ਤਰ੍ਹਾਂ ਜਿਹੜੀ ਬੀਬੀ ਰਣਜੀਤ ਕੌਰ ਸੀਨੀਅਰ ਮੀਤ ਪ੍ਰਧਾਨ ਆ ਤਰਨਤਾਰਨ ਜ਼ਿਲ੍ਹੇ ਦੀ ਉਹਦੇ ਸਮੇਤ ਉਹ ਚ 12 ਬੀਬੀਆਂ ਵਾਂ ਤੇ 17 ਜਿਹੜੇ ਮਰਦ ਉਹ ਤਰਨਤਾਰਨ ਜ਼ਿਲ੍ਹੇ ਦੇ ਆ ਇਸ ਤਰ੍ਹਾਂ 4 ਜਿਹੜੇ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਬਾਕੀ ਹੋਰ ਵੀ ਬਾਕੀ ਹੋਰ ਵੀ ਆ ਗਏ ਆ ਇਹ ਸਾਰੇ 34 35 ਜਿੰਨੇ ਵੀ ਬਣਦੇ ਆ ਇਹ ਕਿਸਾਨ ਮਜ਼ਦੂਰ ਸੰਘਰਸ਼ ਦੀ ਨੀ ਪੰਜਾਬ ਨਾਲ ਸੰਬੰਧਿਤ ਆ ਇਹਨਾਂ ਦੀ ਜ਼ਮਾਨਤ ਨਹੀਂ ਕਰਾਈ ਜਾਊਗੀ ਜਿੰਨਾ ਚਿਰ ਸਰਕਾਰ ਨੇ ਅੰਦਰ ਰੱਖਣੇ ਰੱਖ ਕੇ ਵੇਖ ਲੈ ਕੋਈ ਜ਼ਮਾਨਤ ਨਹੀਂ ਕਰਾਵਾਂਗੇ ਆਪਣਾ ਸੰਘਰਸ਼ ਲੜਾਂਗੇ ਸੰਘਰਸ਼ ਲੜਾਂਗੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਦਮ ਲਵਾਂਗੇ ਆਖਰ ਤੱਕ ਲੜਾਈ ਇਸ ਪ੍ਰਬੰਧ ਨਾਲ ਇਸ ਪੁਸ਼ ਰਾਜ ਨਾਲ ਲੜਨੀ ਆ ਤੇ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਸਰਕਾਰ ਨਾਲ ਲੜਨੀ ਆ ਜੋ ਏ ਅੱਜ ਭਗਵੰਤ ਮਾਨ ਕੱਟ ਪੁਤਲੀ ਬਣਿਆ ਹੋਇਆ ਪੁਲਿਸ ਦੀ ਪ੍ਰਸ਼ਾਸਨ ਦੀ ਕੇਜਰੀਵਾਲ ਦੀ ਕੇਂਦਰ ਸਰਕਾਰ ਦੀ ਕਾਰਪੋਰੇਟ ਦੀ ਇਹਨੂੰ ਸਾਬਤ ਸਿਕਾਉਣਾ ਨੂੰ ਹਰ ਹਾਲ ਦਸਿਕਾਉਣਾ ਵਾ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਭਾਈ ਲੱਲੂਆਂ ਨੂੰ ਤੇ ਇਸੇ ਤਰ੍ਹਾਂ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੇਰੀ ਪੀਲਿਆ ਵੀ ਆ ਇਸ ਟਾਈਮ ਤੇ ਵੇਲਾ ਵਾ ਮੈਦਾਨ ਦੇ ਵਿੱਚ ਆਓ ਮੈਦਾਨ ਚਾਹੀਏ ਤੇ ਆਪਣੀ ਲੜਾਈ ਨੂੰ ਤੇਜ਼ ਕਰੀਏ ਇਸ ਤੋਂ ਅੱਗੇ ਪਿੰਡ ਪੱਦਰ ਤੇ ਇਹ ਕਹਿੰਦੇ ਵੀ ਸਰਕਾਰ ਪੈਰ ਨਾਲ ਚਲਾ ਰਹੀ ਕਿਸਾਨ ਸਾਡੀ ਸਰਕਾਰ ਪਿੰਡਾਂ ਦੇ ਵਿੱਚ ਪੈਰਲਰ ਚੱਲੂਗੀ ਅੱਗੇ ਵੀ ਚੱਲ ਰਹੀ ਹੁਣ ਵੀ ਚੱਲੂਗੀ ਤੁਸੀਂ ਆਪਣੀ ਸਰਕਾਰ ਚਲਾ ਰਹੇ ਜੋ ਨਾ ਲੋਕਾਂ ਨੂੰ ਕੁੱਟਣ ਲਈ ਲੁੱਟਣ ਲਈ ਦਬਾਉਣ ਲਈ ਉਹਨਾਂ ਦੀ ਵਾਜ ਦਬਾਉਣ ਲਈ ਜਮਹੂਰੀਅਤ ਕਹਿੰਦਾ ਕਾਂਡ ਕਰ ਲਈ ਹਾਈ ਕੋਰਟ ਦੇ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਤੁਸੀਂ ਮਧੋਲਿਆ ਵਾ ਪੈਰਾਂ ਥੱਲੇ ਮਧੋਲਿਆ ਵਾ ਤੁਸੀਂ ਆਪਣੀ ਸਰਕਾਰ ਦਰਨਣ ਵਾਸਤੇ ਲੋਕਾਂ ਨੂੰ ਚਲਾ ਰਹੇ ਜੋ ਨਾ ਤਾਂ ਅਸੀਂ ਲੋਕਾਂ ਨੂੰ ਬਚਾਉਣ ਵਾਸਤੇ ਆਪਣੀ ਸਰਕਾਰ ਪਿੰਡਾਂ ਵਿੱਚ ਚਲਾਵਾਂਗੇ ਤੁਸੀਂ ਲਾ ਲਓ ਚੰਡੀਗੜ੍ਹ ਬੈਰੀਕਾਡ ਤੁਸੀਂ ਲਾ ਲਓ ਦਿੱਲੀ ਬੈਰਾਕਾਡ ਤੁਸੀਂ ਆਇਓ ਪਿੰਡਾਂ ਦੇ ਵਿੱਚ ਪਿੰਡਾਂ 'ਚ ਅਸੀਂ ਤੁਹਾਨੂੰ ਪਿੰਡਾਂ 'ਚ ਤੁਹਾਨੂੰ ਵੜਨ ਤੱਕ ਨਹੀਂ ਦਿਆਂਗੇ ਪਿੰਡਾਂ 'ਚ ਪਿੰਡਾਂ ਦੇ ਵਿੱਚ ਸਾਡੇ ਬੈਰੀਕੇਡ ਲੱਗੇ ਹੋਣਗੇ ਕਿਸਾਨਾਂ ਦੇ ਪਿੰਡ ਪਿੰਡ ਨੂੰ ਕਿਲਾ ਬਣਾਉਣਾ ਅਸੀਂ ਕਿਲਾ ਬਣਿਆ ਹੋਇਆ ਵਾ ਕਿਲਾ ਬਣਾ ਦਾਂਗੇ ਆਉਣ ਲੈ ਸਮੇਂ ਇਹ ਦੇਖੋ ਕੀ ਬਣਦਾ ਤੁਸੀਂ ਪਿੰਡਾਂ ਦੇ ਵਿੱਚੋਂ ਜਿਹੜੇ 92 94 ਲੈ ਕੇ ਗਏ ਜੋ ਉਹ ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਅੱਜ ਜਦੋਂ ਤੁਸੀਂ ਜੋ ਕਿਸਾਨਾਂ ਨਾਲ ਜਿਦਾਂ ਦੁਰਵਿਵਹਾਰ ਕਰ ਰਹੇ ਹੋ ਜਿਦਾਂ ਕਿਸਾਨਾਂ ਨੂੰ ਤੁਸੀਂ علیحدਾ ਕਰ ਰਹੇ ਹੋ ਸੋਸਾਇਟੀ ਨਾਲੋਂ ਵੀ ਕਿਸਾਨ ਕੋਈ ਜਿਤਨਾ ਤਾਲੇਬਾਨੀ ਹੁੰਦੇ ਆ ਜਿਤਨਾ ਕਿਸਾਨ ਮਜ਼ਦੂਰ ਕੋਈ ਇਹ ਵੱਖਰੀ ਵੱਖਰੀ ਚੀਜ਼ ਹੁੰਦੇ ਤੇ ਬਾਕੀ ਸਮਾਜ ਵੱਖਰਾ ਹੁੰਦਾ ਜਿਸ ਤਰ੍ਹਾਂ ਸਮਾਜ ਚ ਵੰਡ ਪਾ ਰਿਹਾ ਜੋ ਸਮਾਜ ਚ ਵੰਡ ਨਹੀਂ ਜੋ ਪੈਣੀ ਤੁਹਾਨੂੰ ਲੈਣੀਆਂ ਨੇ ਦੇਣੀਆਂ ਪੈਣਗੀਆਂ ਤੁਸੀਂ ਸਾਡੇ ਪੰਡਾ ਚ ਵੜ ਕੇ ਵਿਖਾਇਓ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਲਾਣਿਆ ਤੇ ਬਾਕੀ ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ ਹਰ ਹਾਲ ਜਿੱਤਾਂਗੇ